ਕਾਰਵਾਈ ਉਹਨਾਂ ਦੇ ਜਿਹਨੇ ਮੁੰਡਾ ਮਾਰਿਆ, ਜਿਹਨੇ ਚੈਟਿੰਗ ਹੋਈ, ਮੁੰਡਾ ਮਾਰਿਆ, ਉਹਨੇ ਕਿਹਾ ਜੰਪਿੰਗ ਕਰ।
ਜੋ ਚੈਟਿੰਗ, ਜਿੱਥੇ ਚੈਟਿੰਗ ਹੋਈ ਹੈ।
ਐਸਾ ਉਹਨੂੰ ਕਿਹਾ, ਉਹਨੂੰ ਚੈਟਿੰਗ ਦਿੱਤੀ ਸਾਰੀ ਆਪਾਂ, ਉਹ ਚੈਟਿੰਗ ਕੀਤੀ ਉਹਨੇ, ਜੋ ਵੀ ਕੀਤਾ। ਉਸ ਤੋਂ ਬਾਅਦ ਵੀ ਕਾਰਵਾਈ ਨਹੀਂ ਕਰਦੇ ਪਏ। ਕਿਉਂ ਨਹੀਂ ਕਰਦੇ ਪਏ ਕਾਰਵਾਈ? ਤੁਸੀਂ ਪੈਸੇ ਖਾਦੇ ਆ।
ਇਹੀ ਕੱਲ ਨੂੰ ਕੁੜੀ ਦੇ ਘਰੋਂ ਕੋਈ ਕੁੜੀ ਦੇ ਘਰੋਂ ਕੋਈ ਹੋਈ
ਜੇ ਕੁੜੀ ਦਾ ਮਰ ਜਾਂਦਾ ਕੋਈ, ਕੁੜੀ ਮਰ ਜਾਂਦੀ ਤੇ ਸਾਡਾ ਸਾਰਾ ਖਾਣਾ ਚੱਕਣਾ ਉਹਨਾਂ ਨੇ ਇਸ ਟਾਈਮ।
ਤੇ ਇਹ ਧੱਕਾ ਸ਼ਰੇਆਮ ਹੈ,
ਤੇ ਤੁਸੀਂ ਕਿੰਨੇ ਪੈਸੇ ਕਿੰਨੇ ਪੈਸੇ ਖਾ ਗਏ ਤੁਸੀਂ?
ਧੱਕਾ ਸ਼ਰੇਆਮ ਹੈ। ਜੇ ਕੱਲ ਨੂੰ ਕੁੜੀ ਦੇ ਘਰ ਕੋਈ ਨਿੱਕੀ ਗੱਲਬਾਤ ਹੋ ਜਾਂਦੀ, ਤੁਸੀਂ ਇਹਦਾ ਮਤਲਬ ਮੁੰਡਿਆਂ ਦੇ ਸਾਰਾ ਟੱਬਰ ਚੱਕ ਲੈਣਾ ਸੀ। ਅੱਜ ਪੁਲਿਸ ਪ੍ਰਸ਼ਾਸਨ ਕੀ ਕਰਦੀ ਪਈ ਹੈ? ਇਹ ਧੱਕਾ ਨਹੀਂ ਚੱਲਣ ਦੇਣਾ ਅਸੀਂ। ਅਸੀਂ ਇਸ ਧੱਕੇ ਦੇ ਖਿਲਾਫ ਹੈ ਔਰ ਅਸੀਂ ਹੱਲੇ ਹੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ ਸਾਡੇ ਜੋ ਬਣਦੀ ਕਾਰਵਾਈ, ਸਾਡਾ ਜੋ ਪਰਚਾ ਦਰਜ ਬਣਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ।
ਅਸੀਂ ਬੋਡੀ ਮਨਾ ਕਰਕੇ ਆਏ ਹਾਂ। ਆਹ ਦੇਖੋ, ਇਹ ਕਾਰਵਾਈ ਬਣਦੀ ਹੈ।
ਜੇ ਤੁਹਾਡੇ ਮੁਤਾਬਕ ਕਾਰਵਾਈ ਨਹੀਂ ਹੁੰਦੀ ਤੇ ਕੀ ਕਰੋਗੇ?
ਉਹਦਾ ਦੇਖੋ ਜੀ, ਫਿਰ ਸੰਸਕਾਰ ਨਹੀਂ ਅਸੀਂ ਕਰਾਂਗੇ। ਜਦ ਤੱਕ ਅਸੀਂ ਸਾਡੇ ਮੁਤਾਬਕ ਕਾਰਵਾਈ ਨਹੀਂ ਹੁੰਦੀ, ਤਦ ਤੱਕ ਅਸੀਂ ਬੋਡੀ ਸਿਵਲ ਹਸਪੀਟਲ ਨਹੀਂ ਲੈਣੀ। ਠੀਕ ਹੈ, ਜਿਹੜਾ ਸ਼ਰੇਆਮ ਧੱਕਾ ਜਿਹੜੀ ਪੁਲਿਸ ਕਰਦੀ ਪਈ ਆ, ਅਸੀਂ ਉਹਦੇ ਖਿਲਾਫ ਹੈ ਜੀ।
ਤੁਹਾਡੇ ਜੋ ਮੁਲਾਜ਼ਮ ਸੀਗੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਆਪਣੇ ਵੱਲੋਂ?
ਬਹੁਤ ਕੀਤੀ ਹੈ।
ਬਹੁਤ ਕੀਤੀ ਹੈ ਜੀ।
ਕੀ ਕਿਹਾ ਗਿਆ ਉਹਨਾਂ ਵੱਲੋਂ?
ਉਹ ਤਾਂ ਉਲਟਾ ਸਾਨੂੰ ਕਹਿ ਰਹੇ ਤਿੰਨ ਸੌ ਦੋ ਦਾ ਪਰਚਾ ਅਸੀਂ ਤੁਹਾਡੇ ਦਿੰਨੇ ਆ ਜੀ।
ਉਹ ਸਾਡੇ ਤੇ ਪਰਚਾ ਪਾ ਰਹੇ ਸੀ, ਉਹ ਸਾਡੇ ਤੇ ਪਰਚਾ ਪਾ ਰਹੇ ਭਾਜੀ।
ਪ੍ਰੈਸ਼ਰ ਜੀ, ਉਹ ਤਾਂ ਸਾਡੇ ਤੇ,
ਉਹ
ਕਿਸ ਚੀਜ਼ ਦਾ ਪਰ?
ਇਹ ਇਹਦੇ ਬਾਰੇ ਨਹੀਂ ਪਤਾ ਜੀ। ਉਹ ਸਾਨੂੰ ਕਹਿੰਦੇ ਅਸੀਂ ਤਾਂ ਤੁਹਾਡੇ ਤੇ ਕਾਰਵਾਈ ਕਰਦੇ ਆ ਜੀ। ਇਹ ਕਾਹਦੇ ਵਾਸਤੇ ਜੀ?
ਮੁੰਡਾ ਸਾਡਾ ਮਰਿਆ ਤੇ ਪਰਚਾ ਸਾਡੇ ਤੇ ਪਾ ਰਹੇ ਹੋ, ਹੈਨਾ? ਮੁੰਡਾ ਮੇਰਾ ਮਰ ਗਿਆ ਨਾ, ਮੇਰਾ ਮੁੰਡਾ ਮਰਿਆ ਤੇ ਮੇਰੇ ਤੇ ਪਰਚਾ ਪਾ ਰਹੇ ਦੋ ਸੌ ਤਿੰਨ ਸੌ ਦੋ ਦਾ, ਹੈਨਾ?
ਕਿੰਨੇ ਕਹੀ ਇਹ ਗੱਲ ਤੁਹਾਨੂੰ?
ਐਸਐਚਓ ਨੇ,
ਐਸਐਚਓ।
ਬਸਤੀ ਥਾਣੇ ਐਸਐਚਓ ਨੇ ਗੱਲ ਕਹੀ ਹੈ
ਠੀਕ ਹੈ।
ਇਨਸਾਫ ਸਾਨੂੰ ਚਾਹੀਦਾ ਜੀ। ਅਸੀਂ ਬੇਨਤੀ ਬਾਰ-ਬਾਰ ਹੱਲੇ ਵੀ ਹੱਥ ਜੋੜ ਕੇ ਅਸੀਂ ਤੁਹਾਡੇ ਪ੍ਰੈਸ ਰਾਹੀਂ, ਅਸੀਂ ਸਾਰੀ ਮੀਡੀਆ ਰਾਹੀਂ ਅਸੀਂ ਬੇਨਤੀ ਕਰਦੇ ਆ ਜੀ, ਸਾਨੂੰ ਇਨਸਾਫ ਚਾਹੀਦਾ ਜੀ।
ਤੇ ਮੇਰੇ ਤੇ ਪਰਚਾ ਪਾ ਰਹੇਗਾ ਤੂੰ।
ਸਤਾਰਾਂ ਕੁ ਸਾਲ ਉਹਦੀ ਲਗਭਗ ਉਹਦੀ ਉਮਰ ਸੀਗੀ ਜੀ ਅਤੇ ਉਹਦੀ ਇੱਕ ਇੱਕ ਲੜਕੀ ਨਾਲ ਗੱਲਬਾਤ ਸੀਗੀ ਅਤੇ ਕੱਲ੍ਹ ਉਹਨੂੰ ਮਿਲ ਕੇ ਆਇਆ ਅਤੇ ਉਸ ਤੋਂ ਬਾਅਦ ਆ ਕੇ ਉਹਨੇ ਘਰੇ ਆ ਕੇ ਉੱਪਰ ਆਪਣੇ ਰੂਮ ਚਲਿਆ ਗਿਆ ਅਤੇ ਅੰਦਰ ਫਾਹਾ ਲਾ ਲਿਆ।
ਚਲੋ ਸਰ।
ਉਹਦੀ ਦਾਦੀ ਘਰੇ ਇਕੱਲੀ ਸੀਗੀ। ਉਹਨੇ ਦਰਵਾਜ਼ਾ ਦਰਵੂਜਾ ਖੜਕਾਇਆ ਅਤੇ ਬਾਕੀ ਫੋਨ ਕੀਤੇ ਵੀ ਦਬਾ ਦਬ ਆਓ ਵੀ, ਪਤਾ ਨਹੀਂ ਦਰਵਾਜ਼ਾ ਨਹੀਂ ਖੋਲ੍ਹ ਰਿਹਾ। ਜਦੋਂ ਦਰਵਾਜ਼ਾ ਭੰਨ ਕੇ ਦੇਖਿਆ ਤਾਂ ਉਹ ਲਟਕ ਰਿਹਾ ਸੀਗਾ ਪੱਖੇ ਨਾਲ ਅਤੇ ਉਹਦਾ ਮੋਬਾਇਲ ਕੋਲੇ ਥੱਲੇ ਗਿਰਿਆ ਪਿਆ ਸੀਗਾ। ਮੋਬਾਇਲ ਨੂੰ ਚੈੱਕ ਕੀਤਾ ਤਾਂ ਉਹਦੇ ਵਿੱਚ ਉਹਦੀ ਲੜਕੀ ਨਾਲ ਚੈਟਿੰਗ ਹੋਈ ਹੋਈ ਸੀਗੀ ਅਤੇ ਲੜਕੀ ਨੇ ਕਿਹਾ ਵੀ ਤੂੰ ਜੰਪ ਕਰ। ਉਹਦੀ ਵਨ ਟਾਈਮ ਵਾਲੀ ਜਿਹੜੀ ਪਿਕ ਵੀ ਆਈ ਹੋਈ ਸੀਗੀ ਉਹਦੇ ਵਿੱਚ ਅਤੇ ਉਹ ਖਤਮ ਹੋ ਚੁੱਕਿਆ ਸੀ। ਫਿਰ ਪੁਲਿਸ ਆ ਕੇ ਉਹਨੂੰ ਸਿਵਲ ਹਸਪਤਾਲ ਲੈ ਗਈ ਅਤੇ ਅਸੀਂ ਅੱਜ ਸਵੇਰ ਦੇ ਪੁਲਿਸ ਕੋਲੇ ਬਸਤੀ ਦੇ ਵਿੱਚ ਥਾਣੇ ਦੇ ਵਿੱਚ ਖੜ੍ਹੇ ਹਾਂ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਸਾਨੂੰ ਟਾਲ ਮਟੋਲ ਕਰੀ ਜਾਂਦੇ ਆ। ਸਾਡੇ 'ਤੇ ਦਬਾਅ ਪਾ ਰਹੇ ਸੀਗੇ ਵੀ ਇੱਕ ਸੌ ਚੁਹੱਤਰ ਦੀ ਕਾਰਵਾਈ ਦੀ, ਕਹਿੰਦੇ ਅਸੀਂ ਡੀ ਡੀ ਆਰ ਕੱਟਤੀ, ਵੀ ਉਹਦੇ ਮੁਤਾਬਕ ਤੁਸੀਂ ਉਹਨੂੰ ਲਿਆ ਕੇ ਸੰਸਕਾਰ ਕਰ ਦਿਓ।
ਤੇ ਕੀ ਮੰਗ ਕਰਦੇ ਹੋ? ਕੀ ਕਾਰਨ ਹੈ, ਤੁਹਾਨੂੰ ਲੱਗਦਾ ਹੈ ਕਿ ਕਿਸੇ ਨੇ ਉਹਨੂੰ ਕੰਪੈਲ ਕੀਤਾ ਹੈ?
ਅਸੀਂ ਹਾਂਜੀ, ਉਹ ਲੜਕੀ ਨੇ ਕੰਪੈਲ ਕੀਤਾ ਜੀ। ਸਾਰੀ ਚੈਟਿੰਗ ਪੁਲਿਸ ਨੂੰ ਦਿੱਤੀ ਆ। ਬਾਅਦ 'ਚ ਲੜਕੀ ਨੇ ਦੋ ਘੰਟੇ ਬਾਅਦ ਚੈਟਿੰਗ ਜਿਹੜੀ ਆ ਡਿਲੀਟ ਮਾਰਤੀ। ਜਿਹੜੀ ਮੁੰਡੇ ਨੂੰ ਭੇਜੇ ਸੀ ਉਹਨੇ ਕੋਈ ਮੈਸੇਜ ਵਗੈਰਾ, ਉਹਦੀ ਉਹਨੂੰ ਡਿਲੀਟ ਮਾਰਤਾ। ਪਰ ਅਸੀਂ ਉਹਦਾ ਪਹਿਲਾਂ ਸਕਰੀਨਸ਼ਾਟ ਵਗੈਰਾ ਲੈ ਚੁੱਕੇ ਸੀਗੇ। ਅਸੀਂ ਉਹ ਪੁਲਿਸ ਨੂੰ ਦਿਖਾਇਆ, ਪਰ ਪੁਲਿਸ ਮੰਨਦੀ ਨਹੀਂ। ਕਹਿੰਦੇ ਜਦੋਂ ਉਹਨੂੰ ਐਫ ਐਸ ਐਲ ਦੇ ਵਿੱਚ ਉਹਦੀ ਰਿਪੋਰਟ ਆਊਗੀ ਮੋਬਾਈਲ ਦੀ, ਵੀ ਫੇਰ ਅਸੀਂ ਪਰਚਾ ਦਰਜ ਕਰਾਂਗੇ ਪੰਦਰਾਂ ਵੀਹ ਦਿਨਾਂ ਤੱਕ।
ਹੁਣ ਕੀ ਮੰਗ ਹੈ ਤੁਹਾਡੀ?
ਸ- ਸਾਡੀ ਲੜਕੇ ਦੇ ਮੋਬਾਈਲ ਦੇ ਵਿੱਚ ਜੀ। ਤੇ ਸਾਡੀ ਮੰਗ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡਾ ਸਤਾਰਾਂ ਸਾਲ ਦਾ ਬੱਚਾ। ਸਾ- ਸਾਨੂੰ ਥੋੜਾ ਮੋਟਾ ਪਤਾ ਸੀਗਾ ਜੀ।
ਹਾਂ, ਇਹਨਾਂ ਨਹੀਂ ਪਤਾ ਸੀ, ਥੋੜਾ ਮੋਟਾ ਪਤਾ
ਹਾਂ, ਥੋੜਾ ਪਤਾ ਸੀਗਾ ਵੀ ਇਹਨਾਂ ਦੀ ਗੱਲਬਾਤ ਹੈਗੀ, ਪਰ ਉਹ ਇਹਨੇ ਲ- ਕਦੇ ਵੀ ਕੋਈ ਇਹੋ ਜਿਹੀ ਨੌਬਤ ਨਹੀਂ ਆਈ ਸੀ, ਨਾ ਉਹਨਾਂ ਨੇ ਕੋਈ ਵਿਆਹ ਦੀ ਡਿਮਾਂਡ ਕੀਤੀ ਜਾਂ ਵੀ ਕੋਈ ਹੋਰ ਇਸ ਤਰ੍ਹਾਂ ਦੀ ਨੌਬਤ ਨਹੀਂ ਸੀ।
ਘਰੋਂ ਭੱਜੇਗਾ ਤੇ ਫਿਰ,
ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਲੜਕੇ ਨੂੰ?
ਲੜਕੇ ਨੂੰ ਸਮਝਾਇਆ ਵੀ ਕਾਕਾ ਬੱਚੇ, ਇਹਨਾਂ ਕੰਮਾਂ 'ਚ ਨਹੀਂ ਪਈਦਾ, ਇਹਦੇ ਰਿਜ਼ਲਟ ਮਾੜੇ ਆ।
ਪਰ ਸਾਨੂੰ ਪਤਾ ਹੀ ਨਹੀਂ।
ਤੇ ਪਤਾ ਹੀ ਦੇਰ ਬਾਅਦ ਲੱਗਿਆ, ਪਰ ਕੋਈ ਲੜਾਈ ਝਗੜੇ ਵਾਲੀ ਜਾਂ ਕੋਈ ਇਹੋ ਜਿਹੀ ਕੰਪਲੇਂਟ ਨਹੀਂ ਸੀ ਉਹਦੀ ਇਸ ਮਾਮਲੇ ਦੇ ਵਿੱਚ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਪਰਚਾ ਦਰਜ ਕੀਤਾ ਜਾਵੇ। ਸਾਨੂੰ ਇਨਸਾਫ ਚਾਹੀਦਾ ਬਸ। ਸਾਡਾ ਬੱਚਾ ਗਿਆ, ਪਰ ਸਾਡਾ ਘਰ ਬਰਬਾਦ ਹੋ ਗਿਆ। ਇਸ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ ਪੁਲਿਸ ਡਿਪਾਰਟਮੈਂਟ ਤੋਂ ਵੀ, ਸੀਪੀ ਸਾਹਿਬ ਤੋਂ ਵੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਜੋਧੇਵਾਲ ਪੁਲਿਸ ਜਿਹੜੀ ਆ, ਉਹ ਸਾਨੂੰ ਇਨਸਾਫ ਨਹੀਂ ਦੇ ਰਹੀ।
ਮਿਤੀ ਛੇ ਦੋ ਪੱਚੀ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਾਕੋਵਾਲ ਰੋਡ ਦੇ ਉੱਤੇ ਇੱਕ ਅਰਪਨ ਨਾਂ ਦਾ ਜਿਹੜਾ ਲੜਕਾ ਹੈਗਾ ਵੀ ਉਹਨੇ ਸੁਸਾਈਡ ਕਰ ਲਈ ਹੈ।
ਜੀ।
ਸਾਡੀ ਪੁਲਿਸ ਪਾਰਟੀ ਹੈ ਮੌਕੇ ਦੇ ਉੱਤੇ ਗਈ ਹੈ, ਉੱਥੇ ਸਰਚ ਕੀਤੀ ਹੈ, ਨਾ ਹੀ ਸਾਨੂੰ ਉੱਥੋਂ ਕੋਈ ਸੁਸਾਈਡ ਨੋਟ ਅਤੇ ਨਾ ਹੀ ਕੋਈ ਇੱਦਾਂ ਦੀ ਕੋਈ ਵੀਡੀਓ ਵਗੈਰਾ ਮਿਲੀ ਹੈ ਵੀ ਜਿਹਦੇ 'ਚ ਇਹ ਕਲੀਅਰ ਹੋ ਸਕੇ ਵੀ ਇਹਦੀ ਸੁਸਾਈਡ ਇਹਨੇ ਕਿਉਂ ਕੀਤੀ ਹੈ। ਪਰ ਪਰਿਵਾਰਕ ਮੈਂਬਰਾਂ ਦੇ ਬਾ ਨੇ ਬਾਅਦ ਦੇ ਵਿੱਚ ਸਾਡੇ ਕੋਲ ਇੱਕ ਮੋਬਾਈਲ ਪੇਸ਼ ਕੀਤਾ, ਜਿਹਦੇ ਵਿੱਚ ਇਸ ਲੜਕੇ ਦੀ ਕਿਸੇ ਨਾਬਾਲਿਗ ਲੜਕੀ ਨਾਲ ਇਹਨਾਂ ਨੇ ਚੈਟ ਸਾਡੇ ਕੋਲ ਪੇਸ਼ ਕੀਤੀ ਸੀ ਅਤੇ ਪਰ ਚੈਟ 'ਚ ਹਾਲੇ ਕਲੀਅਰ ਨਹੀਂ ਸੀ ਹੋ ਰਿਹਾ।
ਹੂੰ।
ਅੱਜ ਫਰਦਰ ਇਹਨਾਂ ਨੇ ਸਾਨੂੰ ਇੱਕ ਹੋਰ ਚੈਟ ਦੁਬਾਰਾ ਪ੍ਰੋਵਾਈਡ ਕਰਾਈ ਹੈ ਅਤੇ ਜਿਸ ਨੂੰ ਅਸੀਂ ਮੋਬਾਈਲ ਨੂੰ ਵੀ ਕਬਜ਼ੇ ਦੇ ਵਿੱਚ ਲੈ ਲਿਆ ਅਤੇ ਉਸ ਤੋਂ ਬਾਅਦ ਇਹ ਪਰਿਵਾਰਕ ਮੈਂਬਰਾਂ ਦੇ ਜਿਹੜੇ ਸਟੇਟਮੈਂਟ ਆ ਉਹ ਅ, ਲਈ ਜਾ ਰਹੀ ਹੈ, ਜਿਨ੍ਹਾਂ ਨੇ ਕਿਹਾ ਕਿ ਇਹ ਜਿਹੜੀ ਮਾਈਨਰ ਲੜਕੀ ਹੈ ਉਹਦੀ ਵਜ੍ਹਾ ਦੇ ਨਾਲ ਸਾਡੇ ਲੜਕੇ ਦੀ ਜਿਹੜੀ ਹੈ ਡੈਥ ਹੋਈ ਹੈ।
ਜੀ।
ਅਸੀਂ ਇਹ ਇਹਨਾਂ ਦੇ ਬਿਆਨ ਲੈ ਕੇ, ਮੋਬਾਈਲ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਤੇ ਜਿਹੜੀਆਂ ਬਣਦੀਆਂ ਧਾਰਾਂ ਉਹਦੇ ਤਹਿਤ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਸਰ, ਕਿੰਨੇ ਕੁ ਸਮੇਂ ਤੋਂ ਰਿਲੇਸ਼ਨਸ਼ਿਪ 'ਚ ਸੀਗੇ ਤੇ ਕੋਈ ਗੱਲਬਾਤ ਹੋਈ ਸੀ ਕਿ ਸੁਸਾਈਡ ਕਰਨ ਦਾ ਕਾਰਨ ਕੀ ਸੀਗਾ?
ਇਹਨਾਂ ਦਾ ਜਿਹੜਾ ਹਾਲੇ ਕਾਰਨ ਹੈ ਜੀ, ਉਹ ਹਾਲੇ ਕਲੀਅਰ ਨਹੀਂ ਹੋਇਆ। ਉਹ ਤਾਂ ਜਿੰਨਾ ਚਿਰ ਮੋਬਾਈਲ ਤੋਂ ਸਾਨੂੰ ਉੱਥੋਂ ਐਫ ਐਸ ਐਲ ਤੋਂ ਪੂਰੀ ਰਿਪੋਰਟ ਨਹੀਂ ਆਉਂਦੀ ਅਤੇ ਉਨਾ ਚਿਰ ਅਸੀਂ ਇਹਦੇ ਬਾਰੇ ਕੁਛ ਨਹੀਂ ਹਾਲੇ ਦੱਸ ਸਕਦੇ।
ਜੀ।
ਬਟ ਇਹਨਾਂ ਦਾ ਜਿਹੜਾ ਰਿਲੇਸ਼ਨ ਹੈ ਫਰੈਂਡਸ਼ਿਪ ਦਾ, ਉਹ ਇੱਕ ਦੋ ਸਾਲ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਕਹਿਣ ਮੁਤਾਬਕ ਇੱਕ ਦੋ ਸਾਲ ਹੋ ਗਏ ਫਰੈਂਡਸ਼ਿਪ।
ਹੂੰ।
ਲੜਕੇ ਦੀ ਉਮਰ ਕਿੰਨੀ ਸੀਗੀ ਸਰ?
ਲੜਕੇ ਦੀ ਉਮਰ ਸਤਾਰਾਂ ਸਾਲ ਦੱਸੀ ਜਾ ਰਹੀ ਹੈ।
ਕੀ ਨਾਮ ਕੀ ਸੀਗਾ ਉਹਦਾ?
ਅਰਪਣ ਨਾਲ।
ਸਰ, ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਗੱਲ ਕਹੀ ਜਾ ਰਹੀ ਹੈ? ਕੁਝ ਕਿਸ ਤਹਿਤ ਮੁਕੱਦਮਾ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ?
ਅਸੀਂ ਜੀ ਇਹਨਾਂ ਦੀ ਸਟੇਟਮੈਂਟ ਲੈ ਕੇ ਅਤੇ ਅਸੀਂ ਕੰਸਰਨ ਜਿਹੜੀਆਂ ਸਾਡੀਆਂ ਸੈਕਸ਼ਨ।